Hello guys, welcome to my YouTube channel. So ਅੱਜ ਮੈਂ ਜਾਵਾਂਗਾ ਗੁਰਦੁਆਰਾ ਸਾਹਿਬ, ਜੋ ਕਿ ਹੈਲੀਫੈਕਸ ਦੇ ਵਿੱਚ ਹੈ, ਮੈਰੀਟਾਈਮ। ਸੋ ਸਭ ਤੋਂ ਪਹਿਲਾਂ ਬੱਸ ਦੀ ਵੇਟ ਕੀਤੀ, ਸੋ ਓਨਾ ਟਾਈਮ ਬੱਸ ਆ ਗਈ। ਸੋ ਹੁਣ ਸਭ ਤੋਂ ਪਹਿਲਾਂ ਬੱਸ ਦੇ ਵਿੱਚ ਬਹਿੰਦੇ ਹਾਂ। ਸੋ ਬੱਸ 'ਚ ਚੜ੍ਹ ਕੇ, ਟਿਕਟ ਲੈ ਕੇ ਸੀਟ 'ਤੇ ਬੈਠ ਗਏ। ਫਿਰ ਮੈਂ ਬੱਸ ਦੇ ਵਿੱਚ ਥੋੜ੍ਹੇ ਥੋੜ੍ਹੇ ਕਲਿੱਪ ਵੀ ਕੈਚ ਕੀਤੇ। ਤੁਸੀਂ ਦੇਖ ਸਕਦੇ ਹੋ ਬਾਹਰਲਾ ਵਿਊ, ਬੱਸ ਦੇ ਵਿੱਚ ਵੀ ਥੋੜ੍ਹਾ ਜਿਹਾ ਕੈਪਚਰ ਕੀਤਾ। ਇਸ ਤਰੀਕੇ ਦੀਆਂ ਬੱਸਾਂ ਹੁੰਦੀਆਂ ਨੇ ਇੱਥੇ Canada ਦੇ ਵਿੱਚ। ਸੋ ਬਾਹਰਲਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਸੋ ਠੰਡ ਬਹੁਤ ਜ਼ਿਆਦਾ ਹੈ, ਪਰ Canada ਦੇ ਵਿੱਚ ਬੱਸਾਂ ਦੇ ਵਿੱਚ ਹੀਟਰ ਲੱਗੇ ਹੁੰਦੇ ਨੇ, ਇਸ ਕਰਕੇ ਬੱਸਾਂ ਦੇ ਵਿੱਚ ਠੰਡ ਨਹੀਂ ਇੰਨੀ ਲੱਗਦੀ। ਬਾਹਰਲੀ ਸਾਈਡ ਬਹੁਤ ਹੀ ਜ਼ਿਆਦਾ ਠੰਡ ਹੈ ਕਿਉਂਕਿ ਸਨੋ ਪਈ ਹੈ ਬਾਹਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਘਰ ਬਣਾਏ ਨੇ ਇੱਥੇ ਲੋਕਾਂ ਨੇ। ਸੋ ਗਾਇਜ਼, ਜਾਂਦੇ ਜਾਂਦੇ ਆਪਣਾ ਵੀ ਸ਼ੂਟ ਐਡ ਕਰ ਲਿਆ ਮੈਂ। ਇਸ ਤਰੀਕੇ ਨਾਲ ਬੱਸ 'ਚ ਸ਼ਾਂਤ ਹੋ ਕੇ ਬੈਠਾ ਸੀ ਮੈਂ, ਨਾਲ ਨਾਲ ਚਿੰਗਮ ਚਬਾ ਰਿਹਾ ਸੀ। ਸੋ ਤੁਹਾਨੂੰ ਬਾਹਰਲਾ ਵਿਊ ਚੈੱਕ ਕਰਵਾਉਣਾ ਮੈਂ। ਕਰੋ ਚੈੱਕ Canada ਦਾ ਬਾਹਰਲਾ ਵਿਊ। ਸ਼ਾਮ ਦਾ ਟਾਈਮ ਹੋ ਗਿਆ ਇੱਥੇ, ਪੰਜ ਵੱਜ ਕੇ ਤੀਹ ਮਿੰਟ। ਤੁਸੀਂ ਦੇਖ ਸਕਦੇ ਹੋ ਮਿੱਠਾ ਮਿੱਠਾ ਹਨੇਰਾ ਹੋ ਗਿਆ ਏ। ਸਟਾਪ 'ਤੇ ਉਤਰ ਗਿਆ ਮੈਂ। ਬੱਸ ਸਟਾਪ ਉਤਰਨ ਤੋਂ ਬਾਅਦ ਮੇਰੇ ਕੋਲ ਟਿਕਟਾਂ ਮੁੱਕ ਗਈਆਂ ਸੀ, ਸੋ ਮੈਂ ਸੋਚਿਆ ਹੁਣ ਸਭ ਤੋਂ ਪਹਿਲਾਂ ਮੈਂ ਟਿਕਟਾਂ ਲੈ ਕੇ ਆਵਾਂ। ਤੁਸੀਂ ਦੇਖ ਸਕਦੇ ਹੋ ਬੱਸ ਸਟਾਪ ਦਾ ਵਿਊ। ਇਹ ਹੈ ਜੀ ਮੰਫਾ ਟਰਮੀਨਲ ਹੈਲੀਫੈਕਸ ਦੇ ਵਿੱਚ, ਨੋਵਾ ਸਕੋਸ਼ੀਆ 'ਚ। ਸਾਰੀਆਂ ਬੱਸਾਂ ਇੱਥੇ ਆ ਕੇ ਰੁਕਦੀਆਂ ਨੇ। ਆਊਟ ਆਫ ਸਰਵਿਸ। ਸੋ ਇਹ ਜਿਹੜੀ ਬੱਸ ਹੈ, ਹੁਣ ਕਰਦੇ ਹਾਂ ਰੋਡ ਕ੍ਰੋਸ। Canada ਦੇ ਵਿੱਚ ਇਸ ਤਰੀਕੇ ਨਾਲ ਰੋਡ ਕ੍ਰੋਸ ਕਰਦੇ ਹਾਂ। ਆਹ ਦੇਖੋ, ਕ੍ਰੋਸਿੰਗ ਲਾਈਨ ਬਣੀ ਹੈ, ਸਾਰੀਆਂ ਗੱਡੀਆਂ ਰੁਕ ਜਾਂਦੀਆਂ ਨੇ। ਸੋ ਆਪਾਂ ਹੁਣ ਤੁਰ ਕੇ ਜਾਵਾਂਗੇ। ਆਹ ਦੇਖੋ ਤੁਸੀਂ ਮਾਰਕੀਟ ਤੋਂ ਬਾਹਰਲਾ ਵਿਊ, ਸਾਰੀਆਂ ਹੀ ਗੱਡੀਆਂ ਲੱਗੀਆਂ ਨੇ ਇਸ ਸਾਈਡ, ਸਾਰੀ ਹੀ ਮਾਰਕੀਟ ਹੈ। ਅਸਮਾਨ 'ਤੇ ਤੁਸੀਂ ਕਿੰਨਾ ਵਧੀਆ ਵਿਊ ਚੈੱਕ ਕਰ ਸਕਦੇ ਹੋ। ਇਹ ਮਾਰਕੀਟ ਹੈ ਜੀ ਵੋਲਮਾਰਟ, ਜਿੱਥੇ ਸਾਰਾ ਹੀ ਸਟੋਰ ਗਰੋਸਰੀ ਦਾ ਸਮਾਨ ਮਿਲਦਾ ਹੈ। ਆਹ ਤੁਸੀਂ ਦੇਖ ਸਕਦੇ ਆ ਬੱਸ ਅੱਡੇ ਦਾ ਬਾਹਰਲਾ ਵਿਊ, ਕਿੰਨੀ ਕੁ ਟ੍ਰੈਫਿਕ ਹੈ।
ਬਹੁਤ ਹੀ ਸ਼ਾਂਤ ਮਾਹੌਲ ਹੈ। ਸੋ ਹੁਣ ਆਪਾਂ ਚੱਲਦੇ ਹਾਂ ਟਿਕਟਾਂ ਵੱਲ ਨੂੰ। ਟਿਕਟਾਂ ਲਵਾਂਗੇ ਸਭ ਤੋਂ ਪਹਿਲਾਂ। ਅਸੀਂ ਬੱਸ ਦਾ ਪਾਸ ਵੀ ਬਣਾ ਸਕਦੇ ਹਾਂ, ਉਹ ਅੱਸੀ ਕੁ ਡੋਲਰ ਦਾ ਬਣਦਾ। ਸੋ ਮੈਂ ਬਟ ਟਿਕਟਾਂ ਹੀ ਬਾਏ ਕਰੂੰਗਾ। ਸੋ ਹੁਣ ਚੱਲਦੇ ਹਾਂ ਸ਼ੋਪਰਸ ਵੱਲ, ਉੱਥੋਂ ਟਿਕਟਾਂ ਮਿਲਦੀਆਂ ਨੇ। ਹੌਲੀ ਹੌਲੀ ਚੱਲਦੇ ਰਵਾਂਗੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ, ਪੈਦਲ ਤੁਰਨ ਵਾਲਿਆਂ ਵਾਸਤੇ ਕ੍ਰੋਸਿੰਗ ਬਣੀ ਹੈ ਲੈਫਟ ਸਾਈਡ 'ਤੇ। ਚਲੋ ਹੁਣ ਚੱਲਦੇ ਹਾਂ ਅੰਦਰ ਟਿਕਟਾਂ ਲੈਣ ਵਾਸਤੇ। ਆ ਜਾਓ ਮੇਰੇ ਨਾਲ, ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਜਿੱਥੋਂ ਮੈਂ ਟਿਕਟਾਂ ਬਾਏ ਕਰੂੰਗਾ ਉਹਨੂੰ ਸ਼ੋਪਰਸ ਕਹਿੰਦੇ ਨੇ। ਇੱਥੇ ਹੋਰ ਵੀ ਮਾਰਕੀਟਸ ਹੈਗੀਆਂ, ਬਟ ਜਿਹੜੀਆਂ ਟਿਕਟਾਂ ਉਹ ਸ਼ੋਪਰਸ ਤੋਂ ਹੀ ਮਿਲਦੀਆਂ ਨੇ। ਸੋ ਸਾਨੂੰ ਹੁਣ ਸ਼ੋਪਰਸ ਦੇ ਵਿੱਚ ਜਾਣਾ ਪਊਗਾ। ਸੋ ਤੁਸੀਂ ਦੇਖ ਸਕਦੇ ਹੋ ਸ਼ੋਪਰਸ ਦੇ ਵਿੱਚ ਆ ਗਏ ਹਾਂ। ਹੁਣ ਮੈਂ ਐਂਟਰ ਹੋਣ ਲੱਗਾ ਇਹਦੇ ਵਿੱਚ। ਪਹਿਲਾ ਡੋਰ, ਦੂਸਰਾ ਡੋਰ। ਸਭ ਤੋਂ ਪਹਿਲਾਂ ਪਹਿਲੇ ਕਾਊਂਟਰ 'ਤੇ ਪੁੱਛਿਆ, ਉਹਨਾਂ ਨੇ ਦੂਜੀ ਸਾਈਡ ਭੇਜਤਾ। ਫਿਰ ਉੱਥੇ ਲਾਈਨ ਲੱਗੀ ਸੀ, ਮੈਂ ਵੀ ਲਾਈਨ ਦੇ ਵਿੱਚ, ਮੈਨੂੰ ਵੀ ਲਾਈਨ 'ਤੇ ਲੱਗਾ ਲੱਗਣਾ ਪਿਆ। ਸੋ ਪੰਜ ਕੁ ਮਿੰਟ ਲਾਈਨ ਦੇ ਵਿੱਚ ਲੱਗਣਾ ਪਿਆ ਮੈਨੂੰ। ਉਸ ਤੋਂ ਬਾਅਦ ਮੈਂ ਟਿਕਟਾਂ ਬਾਏ ਕਰ ਲਈਆਂ। ਸੋ ਤੁਸੀਂ ਦੇਖ ਸਕਦੇ ਹੋ ਟਿਕਟਾਂ ਨੂੰ, ਇਹ ਜੋ ਮੇਰੇ ਹੱਥ ਦੇ ਵਿੱਚ ਟਿਕਟਾਂ ਨੇ। ਸੋ ਟਿਕਟਾਂ ਲੈ ਕੇ ਮੈਂ ਬਾਹਰ ਆ ਗਿਆ। ਫਿਰ ਮੇਰਾ ਮਨ ਕੀਤਾ ਕਿ ਗੁਰਦੁਆਰਾ ਸਾਹਿਬ ਮੈਂ ਕੁਛ ਲੈ ਕੇ ਜਾਵਾਂ। ਸੋ ਇੱਥੇ ਇੱਕ ਮਾਰਕੀਟ ਹੈ ਸੋਬਿਸ, ਉਹਦੇ ਵਿੱਚ ਚੱਲਦੇ ਹਾਂ, ਉੱਥੇ ਜਾ ਕੇ ਦੇਖਾਂਗੇ, ਕੁਛ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਚਲੋ ਹੁਣ ਚੱਲਦੇ ਹਾਂ ਮਾਰਕੀਟ ਦੇ ਵਿੱਚ। ਇਸ ਮਾਰਕੀਟ ਨੂੰ ਸੋਬਿਸ ਕਹਿੰਦੇ ਨੇ। ਐਂਟਰੀ ਗੇਟ ਹੈ ਇਹ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲ ਸਜਾਏ ਹੋਏ ਨੇ ਇਹਨਾਂ ਨੇ। ਅੰਦਰਲਾ ਵਿਊ ਚੈੱਕ ਕਰ ਸਕਦੇ ਹੋ ਮਾਰਕੀਟ ਦਾ, ਕਾਫੀ ਵਧੀਆ ਤਰੀਕੇ ਨਾਲ ਸਜਾਇਆ ਸੀ। ਇਸ ਮਾਰਕੀਟ 'ਚੋਂ ਹਰ ਇੱਕ ਪ੍ਰਕਾਰ ਦੀ ਚੀਜ਼ ਮਿਲ ਜਾਂਦੀ, ਕੋਲਡ ਡਰਿੰਕ ਵਗੈਰਾ, ਫਰੂਟ, ਸਭ ਕੁਛ। ਸੋ ਦੁੱਧ ਦੀ ਸੇਵਾ ਕਰਾਂਗੇ। ਚੱਲਦੇ ਹਾਂ ਦੁੱਧ ਵੱਲ ਨੂੰ। ਇਸ ਸਾਈਡ ਸਾਰਾ ਹੀ ਸਬਜ਼ੀਆਂ ਵਗੈਰਾ ਮਿਲਦੀਆਂ ਨੇ। ਸੋ ਜਿਹੜਾ ਦੁੱਧ ਹੈ ਉਹ ਪਰਲੀ ਸਾਈਡ ਮਿਲਦਾ ਵਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਹੈ ਇੱਥੇ, ਬਹੁਤ ਹੀ ਜ਼ਿਆਦਾ ਕਲੀਨ ਨੇ ਇੱਥੇ ਦੀਆਂ ਮਾਰਕੀਟਸ।
ਸੋ ਸਾਰੀ ਸਾਈਡ ਲੱਭ ਲਿਆ ਦੁੱਧ, ਪਰਲੀ ਸਾਈਡ ਮਿਲਿਆ ਸਾਨੂੰ। ਇਹ ਤੁਸੀਂ ਅੰਦਰਲਾ ਵਿਊ ਚੈੱਕ ਕਰ ਸਕਦੇ ਹੋ ਮਾਰਕੀਟ ਦਾ।
ਸਿੱਧੀ।
ਇਸ ਮਾਰਕੀਟ ਦੇ ਵਿੱਚ ਫਾਰਮੇਸੀ ਵੀ ਹੈਗੀ ਹੈ। ਦੁੱਧ ਮੈਨੂੰ ਮਿਲ ਗਿਆ, ਦੁੱਧ ਦੀ ਕੈਨੀ ਚੱਕ ਲਈ। ਸੋ ਹੁਣ ਚੱਲਦੇ ਹਾਂ ਕਾਊਂਟਰ ਵੱਲ ਨੂੰ, ਬਿੱਲ ਕਟਾਵਾਂਗੇ ਇਹਦਾ ਦੁੱਧ ਦਾ।
ਬਾਅਦ ਚ ਕਰੂੰਗਾ ਹੁਣ ਮੈਂ।
ਕਾਊਂਟਰ 'ਤੇ ਆ ਕੇ ਫਿਰ ਦੁੱਧ ਦਾ ਮੈਂ ਬਿੱਲ ਕਟਵਾਇਆ। ਬਿੱਲ ਕਟਾ ਕੇ ਦੁੱਧ ਲੈ ਕੇ ਮੈਂ ਬਾਹਰ ਆ ਗਿਆ। ਸੋ ਹੁਣ ਚੱਲਦੇ ਹਾਂ ਬੱਸ ਸਟੈਂਡ ਵੱਲ ਨੂੰ। ਮੈਂ ਟਾਈਮ ਚੈੱਕ ਕੀਤਾ, ਇਹ ਥੋੜ੍ਹਾ ਹੀ ਰਹਿ ਗਿਆ ਸੀ। ਫਿਰ ਮੈਂ ਦੌੜਿਆ ਬੱਸ ਸਟੈਂਡ ਵੱਲ ਨੂੰ, ਕਿਉਂਕਿ ਟਾਈਮ ਥੋੜ੍ਹਾ ਹੀ ਰਹਿ ਗਿਆ ਸੀ, ਬੱਸ ਨਿਕਲ ਜਾਣੀ ਸੀ ਜੇ ਮੈਂ ਨਾ ਪਹੁੰਚਦਾ ਟਾਈਮ ਨਾਲ ਤਾਂ। ਸੋ ਤੁਸੀਂ ਬਾਹਰਲਾ ਵਿਊ ਵੀ ਦੇਖ ਸਕਦੇ ਹੋ, ਸ਼ਾਮ ਦਾ ਟਾਈਮ ਹੈ। ਸੋ ਇਸ ਟਾਈਮ ਮੈਨੂੰ ਬਹੁਤ ਹੀ ਜ਼ਿਆਦਾ ਜਲਦੀ ਸੀ, ਕਿਉਂਕਿ ਮੇਰੇ ਕੋਲ ਦੋ ਕੁ ਹੀ ਮਿੰਟ ਰਹਿ ਗਏ ਸੀ। ਪੂਰਾ ਪੂਰਾ ਟਾਈਮ ਸੀ ਬੱਸ ਆਉਣ ਦਾ। ਸੋ ਬੱਸ ਸਟੈਂਡ 'ਤੇ ਆ ਕੇ ਦੇਖਿਆ, ਸਾਹਮਣੇ ਬੱਸ ਲੱਗੀ ਸੀ। ਮੈਂ ਨਾਲ ਹੀ ਬੱਸ 'ਤੇ ਟਿਕਟ ਦਿਖਾ ਕੇ ਅੰਦਰ ਇੰਟਰ ਹੋ ਗਿਆ, ਨਾਲ ਹੀ ਮੈਂ ਸੀਟ 'ਤੇ ਬੈਠ ਗਿਆ। ਬੱਸ ਬਿਲਕੁਲ ਖਾਲੀ ਸੀਗੀ। ਬੱਸ 'ਚ ਬੈਠ ਕੇ ਮੈਂ ਤੁਰ ਪਿਆ ਹੁਣ ਗੁਰਦੁਆਰਾ ਸਾਹਿਬ ਵੱਲ ਨੂੰ। ਸੋ ਚਲੋ ਹੁਣ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਸੋ ਬੱਸ ਸਟੋਪ ਆ ਗਿਆ, ਹੁਣ ਉਤਰਦੇ ਹਾਂ। ਦੁੱਧ ਦੀ ਕੈਨੀ ਚੱਕ ਲਈ ਨਾਲ ਹੀ ਆਪਾਂ। ਸਾਰੀਆਂ ਸਵਾਰੀਆਂ ਉਤਰਨ ਲੱਗ ਪਈਆਂ, ਆਪਾਂ ਵੀ ਵੇਟ ਕਰਨ ਲੱਗ ਪਏ, ਖੜ੍ਹੇ ਹੋ ਗਏ। ਸੋ ਚਲੋ ਹੁਣ ਚੱਲਦੇ ਹਾਂ ਬਾਹਰ ਨੂੰ। ਬੱਸ 'ਚੋਂ ਉਤਰ ਕੇ ਬਾਹਰ ਹਨੇਰਾ ਹੀ ਹਨੇਰਾ ਹੋ ਗਿਆ ਸੀ,
ਲੇਟ ਹੋ ਗਿਆ ਮੈਂ।
ਲੇਟ ਹੋ ਗਿਆ ਸੀ ਮੈਂ ਤਾਂ। ਚਲੋ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਫਿਰ ਆਪਾਂ ਤੁਰ ਕੇ ਹੀ ਗਏ ਗੁਰਦੁਆਰਾ ਸਾਹਿਬ ਵੱਲ ਨੂੰ। ਕਾਫੀ ਠੰਡ ਵੀ ਸੀਗੀ।
ਕਾਫੀ ਸੰਗਤਾਂ ਵੀ ਜਾ ਰਹੀਆਂ ਸੀਗੀਆਂ, ਉਹਨਾਂ ਦੇ ਨਾਲ ਨਾਲ ਆਪਾਂ ਵੀ ਜਾਂਦੇ ਰਹੇ।
ਪਿੱਛੇ ਹੀ ਹੈ ਮੈਂ ਕੈਮਰਾ ਲੈ ਕੇ, ਮੇਰੀ ਬਾਅਦ 'ਚ ਕੱਟ ਦਿਓ, ਪਰ ਬਾਅਦ 'ਚ।
ਸੋ ਗਾਈਜ਼, ਹੁਣ ਮੈਂ ਪੁੱਜਣ ਲੱਗਾ ਗੁਰਦੁਆਰਾ ਸਾਹਿਬ। ਸੋ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਕਾਫੀ ਵਧੀਆ ਤਰੀਕੇ ਨਾਲ ਸਜਾਇਆ ਗੁਰਦੁਆਰਾ ਸਾਹਿਬ ਨੂੰ। ਬਾਹਰਲੀ ਸਾਈਡ ਤੋਂ ਕਿੰਨੀਆਂ ਵਧੀਆ ਲਾਈਟਾਂ ਲਗਾਈਆਂ ਨੇ। ਸੋ ਉੱਪਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਇਹ ਮੇਨ ਗੇਟ ਹੈ। ਸੋ ਹੁਣ ਚੱਲਦੇ ਹਾਂ ਅੰਦਰ ਵੱਲ ਨੂੰ। ਚਲੋ ਹੁਣ ਚੱਲਦੇ ਹਾਂ ਅੰਦਰਲੀ ਸਾਈਡ। ਸਭ ਤੋਂ ਪਹਿਲਾਂ ਜੋੜੇ ਉਤਾਰਾਂਗੇ। ਜੋੜੇ ਉਤਾਰਨ ਤੋਂ ਬਾਅਦ ਚੱਲਦੇ ਹਾਂ ਫਿਰ ਅੰਦਰਲੀ ਸਾਈਡ।
ਤੁਹਾਡੇ ਇੱਧਰ ਹੋਣਾ ਮੁੰਡਿਆਂ ਦਾ।
ਸੋ ਹੁਣ ਤੁਸੀਂ ਕਰ ਸਕਦੇ ਆ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ। ਸੋ ਹੁਣ ਮੱਥਾ ਟੇਕ ਲਈਏ, ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ।
ਰਹਾਉ। ਗੁਰਦੁਆਰੇ ਹਮਰਾ ਵਿਆਜ ਹੋਆ ਤਾਂ ਸੋ ਮਿਲਿਆ ਤਾਂ ਜਾਣਿਆ, ਇਹ ਲੋਕਾ ਮੈਂ ਸ਼ਬਦ ਰਵਿਆ ਹੈ ਆਪ ਗਿਆ ਮਨ।
ਸੋ ਮੱਥਾ ਟੇਕ ਲਿਆ, ਹੁਣ ਚੱਲਦੇ ਹਾਂ ਪ੍ਰਸ਼ਾਦਾ ਛਕਣ। ਮੱਥਾ ਟੇਕ ਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਮਨ ਨੂੰ। ਹੁਣ ਚੱਲਦੇ ਹਾਂ ਪ੍ਰਸ਼ਾਦਾ ਛਕਣ। ਸਭ ਤੋਂ ਪਹਿਲਾਂ ਪਲੇਟਾਂ ਚੱਕ ਲੈਂਦੇ ਹਾਂ ਗਲਾਸ ਵਿੱਚ।
ਤੁਹਾਡੀ ਲੈ।
ਸੋ ਪ੍ਰਸ਼ਾਦਾ ਲੱਗ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਲੰਗਰ ਹਾਲ ਦਾ ਅੰਦਰਲਾ ਵਿਊ ਚੈੱਕ ਕਰ ਸਕਦੇ ਹੋ, ਜਿੱਥੇ ਸਾਰੀਆਂ ਸੰਗਤਾਂ ਆ ਕੇ ਪ੍ਰਸ਼ਾਦਾ ਛਕਦੀਆਂ ਨੇ। ਸੋ ਉਸ ਸਾਈਡ, ਪਰਲੀ ਸਾਈਡ ਪ੍ਰਸ਼ਾਦਾ ਬਣਦਾ ਸੰਗਤਾਂ ਵਾਸਤੇ। ਇੱਕ ਸਾਈਡ ਤੇ ਭਾਂਡੇ ਧੋਤੇ ਜਾਂਦੇ ਨੇ। ਸੋ ਪ੍ਰਸ਼ਾਦਾ ਛਕ ਲਿਆ, ਬਹੁਤ ਹੀ ਜ਼ਿਆਦਾ ਸਵਾਦ ਲੱਗਿਆ ਪ੍ਰਸ਼ਾਦਾ ਛਕ ਕੇ, ਬਹੁਤ ਹੀ ਜ਼ਿਆਦਾ ਟੇਸਟ ਵਧੀਆ ਲੱਗਾ। ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਚੱਲਦੇ ਹਾਂ ਭਾਂਡਿਆਂ ਦੀ ਇੱਧਰ ਸੇਵਾ ਕਰਦੀਆਂ ਨੇ ਸੰਗਤਾਂ, ਭਾਂਡੇ ਰੱਖਾਂਗੇ। ਸੋ ਭਾਂਡੇ ਰੱਖਣ ਤੋਂ ਬਾਅਦ ਹੁਣ ਚੱਲਦੇ ਹਾਂ ਵਾਪਸ ਘਰ ਨੂੰ। ਬਹੁਤ ਹੀ ਵਧੀਆ ਲੱਗਿਆ ਗੁਰੂ ਘਰ ਆ ਕੇ, ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਮਹਾਰਾਜ ਸੁੱਖ ਰੱਖੇ, ਫੇਰ ਆਵਾਂਗੇ ਗੁਰੂ ਘਰ ਮੱਥਾ ਟੇਕਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ।